બસਾਂ ਤੇ ਸਫ਼ਰ ਕਰਦੇ ਹੋਣਗੇ ਬਹੁਤ ਥੋੜੇ ਲੋਕ ਹੋਣਗੇ ਫਿਰ ਵੀ ਹੁਣੇ 10 20% ਜਿਹੜੇ ਸ਼ਾਇਦ ਕਦੀ ਬੱਸ ਸਟੈਂਡ ਨਾ ਗਏ ਹੋਣ ਉਹਨਾਂ ਦੀਆਂ ਸਹੂਲਤਾਂ ਨੂੰ ਉਹਨਾਂ ਦੀ ਨੇੜਤਾ ਦੂਰੀੀਆਂ ਦੇਖਦੇ ਹੋਏ ਉਹਨਾਂ ਨੂੰ ਬਹੁਤਾ ਨਾ ਆ ਦੂਰ ਨੇੜੇ ਜਾ ਕੇ ਬੱਸ ਫੜਨੀ ਪਵੇ ਚੰਗਾ ਜਿੱਥੇ ਫੈਸਿਲਿਟੀਆਂ ਹੋਣ ਚੰਗੀਆਂ ਫੈਸਿਲਿਟੀਆਂ ਹੋਣ ਮਾਡਰਨ ਫੈਸਿਲਿਟੀਆਂ ਹੋਣ ਉਹ ਜਆ ਬੱਸ ਸਟੈਂਡ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ ਉਹਨਾਂ ਦਾ ਹੱਕ ਹੈ ਉਹਨਾਂ ਦਾ ਰਾਈਟ ਹੈ ਪਰ ਜਿਹੜੀ ਅਕਲ ਕੰਟਰੋਵਰਸੀ ਸਾਹਮਣੇ ਆਈ ਜਿਸ ਤਰ੍ਹਾਂ ਸੱਚਖੰਡ ਦੀ ਜਿਹੜੀ ਨਵੀਂ ਬਣੀ ਕਮੇਟੀ ਨੇ ਇਹ ਇਲਜ਼ਾਮ ਲਗਾਏ ਮੌਜੂਦਾ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਲੋਕਲ ਪੁਲਿਸ ਹੈ ਜਾਂ ਡਿਸਟ੍ਰਿਕਟ ਦੀ ਐਡਮਿਨਿਸਟ੍ਰੇਸ਼ਨ ਹੈ ਔਰ ਜੋ ਮੰਤਰੀ ਹੈ ਅਮਨ ਅਰੋੜਾ ਉਹਨਾਂ ਮੰਤਰੀ ਵੀ ਉਹਨਾਂ ਨੇ ਸਵਾਲ ਕੀਤੇ ਕਿ ਜਿਹੜੇ ਪਿਛਲੇ ਦਿਨਾਂ ਚ ਇਸ ਦਾ ਵਾਰੰਟ ਕਬਜ਼ਾ ਲਿਆ ਗਿਆ ਜਗਾਂ ਦਾ ਜਿਹੜੀ 8.5 8 ਏਕੜ ਹੈ ਇਹਦਾ ਕਈ ਸਾਲਾਂ ਤੋਂ ਕਈ ਦਹਾਕਿਆਂ ਤੋਂ ਉਹਨਾਂ ਕੋਲ ਕਬਜ਼ਾ ਹੈ ਉਹ ਵੇਚਦੇ ਆ ਉਹ ਕਰਦੇ ਆ ਉਹ ਕਮੇਟੀ ਵਾਲੇ ਰਾਈਟ ਤੇ ਉਹਨਾਂ ਦਾ ਵਰੰਟ ਕਬਜ਼ਾ ਇਹ ਲੈ ਕੇ ਕਿਹਾ ਗਿਆ ਕਿ ਜੀ ਡੀਸੀ ਸਾਹਿਬ ਨੇ ਕੋਈ ਵਰੰਟ ਕਬਜ਼ਾ ਭੇਜਿਆ ਉਹ ਪਿਛਲੇ ਕਈ 15 ਦਿਨਾਂ ਤੋਂ ਮਹੀਨੇ ਤੋਂ 2 ਮਹੀਨਿਆਂ ਤੋਂ ਸ਼ਾਇਦ ਉਸ ਦੀ ਕਾਪੀ ਮੰਗ ਰਹੇ ਆ ਆਰਟੀਆਈ ਦੁਆਰਾ ਪੈਸੇ ਭਰ ਕੇ ਪਰ ਉਹਨਾਂ ਨੂੰ ਕਾਪੀ ਨਹੀਂ ਮਿਲ ਰਹੀ ਤਾਂ ਅੱਜ ਸਵਾਲ ਉੱਠਦੇ ਆ ਕਿ ਵਾਕਿਆ ਕੋਈ ਵਰੰਟ ਕਬਜ਼ੇ ਦਾ ਆਰਡਰ ਆਇਆ ਵੀ ਸੀ ਕਿ ਨਹੀਂ ਆਇਆ ਜੇ ਕਿਸੇ ਥਾਂ ਤੇ ਕੁਝ ਗਲਤ ਹੋ ਰਿਹਾ ਹੈ ਉੱਥੇ ਵਰਲਡ ਕੱਪ ਜਿਹਦੇ ਆਰਡਰ ਹੈ ਸਭ ਤੋਂ ਪਹਿਲਾਂ ਮੈਂ ਸਮਝਦਾ ਕਾਨੂੰਨ ਇਹ ਹੈ ਕਿ ਜਿਹੜਾ ਵੀ ਬੰਦਾ ਅੰਦਰ ਬੈਠਾ ਉਸ ਨੂੰ ਉਹ ਕਾਪੀ ਮਹਈਆ ਕਰਾਈ ਜਾਵੇ ਕਿ ਤੁਹਾਡੇ ਖਿਲਾਫ ਇਹ ਆਰਡਰ ਪਾਸ ਹੋਇਆ ਹੈ ਬੇਨਤੀ ਕਰਦੇ ਹਾਂ ਜੀ ਤੁਸੀਂ ਇਸ ਇੰਨੀ ਦੇਰ ਦੇ ਵਿੱਚ ਚੀਜ਼ ਖਾਲੀ ਕਰ ਦਿਓ ਆਦਰਵਾਇਸ ਆਏ ਸਾਨੂੰ ਜਬਰਨ ਅਸੀਂ ਖਾਲੀ ਕਰਾਵਾਂਗੇ ਇਹ ਪਹਿਲੀ ਗੱਲ ਹੁੰਦੀ ਹੈ ਪਰ ਉਹਨਾਂ ਨੂੰ ਕੋਈ ਕਾਪੀ ਮਹਈਆ ਨਹੀਂ ਕਰਾਈ ਗਈ ਔਰ ਜਿਸ ਤਰ੍ਹਾਂ ਦਾ ਕਾਨੂੰਨ ਮੁਤਾਬਕ ਉਹਨਾਂ ਦਾ ਰਾਈਟ ਹੈ ਆਰਟੀਆ ਦੇ ਅੰਦਰ ਵੈਸੇ ਵੀ कि ਉਹਨਾਂ ਨੂੰ ਉਹ ਕਾਪੀ ਮਿਲੇ ਉਹਨਾਂ ਨੂੰ ਨਹੀਂ ਮਿਲ ਰਹੀ। ਮੌਜੂਦਾ ਸਰਕਾਰ ਮੌਜੂਦਾ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਬਿਲਕੁਲ ਇਸ ਗੱਲ ਤੋਂ ਉਹਨਾਂ ਦਾ ਜਿਹੜਾ ਰਾਈਟ ਆ ਉਸ ਤੋਂ ਵਾਂਝੇ ਰੱਖ ਰਹੀ ਹੈ। ਉਹ ਉਹਨਾਂ ਨੇ ਸਵਾਲ ਉੱਥੇ ਇੱਕ ਸਾਡੇ ਵਰਗਿਆਂ ਦੇ ਆਮ ਸਵਾਲ ਵੀ ਉੱਠਦਾ ਹੈ ਕਿ ਵਾਕਈ ਇਹ ਕੇਸ ਵਾਕਈ ਕੰਟਰੋਵਰਸ਼ੀਅਲ ਹੈ? ਸਾਨੂੰ ਲੱਗਦਾ ਸੀ ਇਹ ਕਲੀਅਰ ਹੋ ਗਿਆ। ਸੋ ਉਸ ਚੀਜ਼ ਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਰ ਉਹਨਾਂ ਨੇ ਕਿਹਾ ਬਰਾਦਰੀਵੰਨੋ ਕਹ ਲੋ ਰਾਜ ਮੈਂ ਸਮਝਦਾ ਕਿ ਜਿੰਨੇ ਵੀ ਗੁਰੂ ਘਰ ਹੈ ਇੱਥੇ ਉਸ ਭਾਈਚਾਰੇ ਦੇ ਬਰਾਦਰੀ ਦੇ ਸਾਰਿਆਂ ਦੇ ਪ੍ਰਧਾਨ ਇਕੱਠੇ ਸੀ। ਮੈਂ ਉਹਦੇਦਾਰ ਇਕੱਠੇ ਸੀ ਜੋ ਕਹਿ ਰਿਹਾ ਮੰਤਰੀ ਜੀ ਨੂੰ ਰਿਕੁਐਸਟ ਕਰਕੇ ਕਹਿ ਰਿਹਾ ਕਿ ਮੰਤਰੀ ਜੀ ਨਾ ਤੱਕਾ ਨਾ ਕਰੋ ਸਾਨੂੰ ਬਿਠਾਓ ਸਾਡੇ ਨਾਲ ਗੱਲ ਕਰੋ ਜਾਂ ਕਨਵਿੰਸ ਹੋ ਜਾਓ ਜਾਂ ਸਾਨੂੰ ਕਨਵਿੰਸ ਕਰਵਾ ਦਿਓ ਮੈਨੂੰ ਸਮਝਦਾ ਉਹ ਵੀ ਸ਼ਹਿਰ ਦੀ ਡਵੈਲਪਮੈਂਟ ਦੇ ਖਿਲਾਫ ਹੋਣਗੇ ਉਹ ਵੀ ਤਾਂ ਸ਼ਹਿਰ ਦੀ ਵਾਸਨਿਕ ਹੈ ਉਹ ਪਰ ਉਹਨਾਂ ਨੂੰ ਕਨਵਿੰਸਤਾ ਕਰਵਾਉਣਾ ਪੈਣਾ ਅੱਜ ਉਸ ਗੁਰੂ ਘਰ ਨੂੰ ਕੁਝ ਆਮਦਨ ਹੈ ਉਸ ਅਠ ਕਿੱਲਿਆਂ ਤੋਂ ਰਾਈਟ ਬਹੁਤ ਗੁਰੂ ਘਰ ਐਸੇ ਵੀ ਹੁੰਦੇ ਜਿਨ੍ਹਾਂ ਦੀ ਗੋਲ ਕੋਣੀ ਨਹੀਂ ਹੁੰਦੀ ਔਰ ਇੱਕ ਕਮਰਿਸ਼ਨ ਗਰਾਉਂਡ ਸ਼ਮਸ਼ਾਨ ਕਾਟ ਵੀ ਜੁੜਿਆ ਆਇਆ ਉਸ ਨੂੰ ਕਰਨਾ ਉਸ ਦਾ ਵੀ ਕੋਈ ਖਰਚਾ ਹੈ ਕਿ ਉਹਨਾਂ ਦਾ ਹੱਕ ਨਹੀਂ ਬੰਦਦਾ ਜਿਹੜਾ ਜਿੰਨੀ ਕੁ ਉਹਨਾਂ ਨੂੰ ਆਮਦਨੀ ਹੈ ਘਟੋ ਘਟ 19 ਤਾਂ ਮਿਲੇ ਵੈਸੇ ਇਹ ਕਮਰਸ਼ੀਅਲ ਜਗ੍ਹਾ ਹੈ ਆਜੋ ਆਜੋ ਮਨੀ ਹਦਰਾ ਪਾਸੇ ਤੋਂ ਸੋ ਉਹਨਾਂ ਦਾ ਵੀ ਕਮਰਸ਼ੀਅਲ ਜਗ੍ਹਾ ਹੈ ਲੋ 10 ਕਰੋੜ ਨੂੰ ਕਿੱਲਾ ਲਾ ਲਵਾਂਗੇ 8 ਕਰੋੜ 8 ਕਿੱਲੇ ਤਾਂ 80 ਕਰੋੜ ਦੀ ਹੈ ਕਿ ਉਹਨਾਂ ਦਾ ਉਹਨਾਂ ਹੱਕ ਨਹੀਂ ਤੁਸੀਂ ਉੱਥੇ ਦੁਕਾਨਾਂ ਬਣਾਓ ਉਹਨਾਂ ਨੂੰ ਰਹਿ ਕਰਕੇ ਇਹਨਾਂ ਨੂੰ ਉਹਨਾਂ ਦੀ ਇੰਨੀ ਆਮਦਨ ਹੋ ਜੇ ਕੋਈ ਇੰਡੀਵਿਜੂਅਲ ਨੂੰ ਤਾਂ ਆਮਦਨ ਨਹੀਂ ਜਾਣੀ ਵੀ ਕਿਸੇ ਇੱਕ ਪਰਿਵਾਰ ਦੇ ਚਲੀ ਜਾਣੀ ਹੈ ਇਹ ਬਰਾਦਰੀ ਦੇ ਇਸ ਬੰਦੇ ਨੇ ਚੜੀ ਜਾਣੀ ਹੈ ਕਮੇਟੀ ਚ ਚੜੀ ਗੁਰੂ ਘਰ ਨੂੰ ਜਾਣੀ ਹੈ ਪਰ ਗੁਰੂ ਘਰ ਜਿਹੜਾ ਹੁੰਦਾ ਉਹ ਲੋਕਾਂ ਤੇ ਲੱਗਦਾ ਜੇ ਉੱਥੇ ਆਮਦਨ ਹੁੰਦੀ ਹੈ ਮੈਂ ਸਮਝਦਾ ਉਹਨਾਂ ਨੂੰ ਬੁਲਾ ਕੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਇਹ ਕਹਿ ਸਕਦੇ ਆ ਕਿ ਜੀ ਪੁਰਾਣੀ ਕਮੇਟੀ ਨਾਲ ਸਾਡਾ ਹੋਇਆ ਸੀ ਪੁਰਾਣੀ ਕਮੇਟੀ ਸੀ ਉਸ ਪੁਰਾਣੀ ਕਮੇਟੀ ਬੈਠੇ ਵਿੱਚ ਮੇਰਾ ਖਿਆਲ ਨਹੀਂ ਪੁਰਾਣੀ ਕਮੇਟੀ ਵਾਲਾ ਉੱਥੇ ਮੱਥੇ ਵੀ ਲੱਗਦਾ ਹੋਊਗਾ ਸਾਰੀ ਬਰਾਦਰੀ ਦੇ ਲੁਕਦੇ ਹੋਣਗੇ ਕਿਉਂਕਿ ਕੁਛ ਨਾ ਕੁਛ ਤਾਂ ਉਹਨਾਂ ਨੇ ਜਲਦਬਾਜੀ ਚੀ ਆ ਕਿਸੇ ਤਰ੍ਹਾਂ ਇਹਨਾਂ ਦੇ ਅਸਰ ਥੱਲੇ ਮੰਤਰੀ ਦੇ ਆ ਕੇ ਜਾਂ ਉਹਨਾਂ ਦੇ ਬੰਦਿਆਂ ਦੇ ਤਾ ਜਾਂ ਹੋਰ ਕਿਸੇ ਕਾਰਨਾ ਕਰਕੇ ਉਹਨਾਂ ਨੇ ਕੁਛ ਇਸ ਤਰ੍ਹਾਂ ਦੀ ਜਿਹੜੀ ਕੋਰਟ ਚ ਕੇਸ ਚੱਲ ਰਿਹਾ ਸੀ ਉਹਨੂੰ ਵਾਪਸ ਲਿਆ ਉਹਨਾਂ ਨੇ ਆ ਕੇ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਠੀਕ ਕੀਤਾ ਪਰ ਅੱਜ ਜੇ ਨਵੀਂ ਕਮੇਟੀ ਬਣੀ ਹੈ ਬਰਾਦਰੀ ਹੈ ਤਾਂ ਉਹਨਾਂ ਨੂੰ ਹਾਂ ਕਨਿੰਸ ਕਰਵਾਉਣਾ ਚਾਹੀਦਾ ਇੱਕ ਕੈਮਰਾ ਐ ਸੀਗਾ ਇਸ ਦੇ ਵਿੱਚ ਇਹ ਦੇ ਵਿੱਚ ਜਿਹੜਾ ਟੈਂਡਰ ਵੀ ਹੋ ਚੁੱਕਿਆ ਹੈਗਾ ਤੇ ਫਿਰ ਕਮਿਸ਼ਨ ਚ ਮਤਾ ਵੀ ਪਾਸ ਹੋ ਚੁੱਕਿਆ ਜਿਹੜਾ ਸਾਹਿਬ ਵੀ ਬੈਠੇ ਨੇ ਇਹ ਵੀ ਦਾਰ ਦਿਨ ਦੇ ਮਾਤੇ ਬਾਰੇ ਤੇ ਹੁਣ ਟੈਂਡਰ ਜਿਹੜਾ 23 ਤਰੀਕ ਨੂੰ ਖੁੱਲ ਰਿਹਾ ਹੈ ਓਕੇ ਕੰਮ ਵੀ ਸ਼ੁਰੂ ਹੋਣਾ ਲੋਕਾਂ ਨੇ ਉਮੀਦਾਂ ਨੇ ਕੰਮ ਸ਼ੁਰੂ ਹੋ ਗੋ ਹਾਂ ਹਾਂ ਤੇ ਪਰ ਇੱਕ ਦੂਜੇ ਪਾਸੇ ਜਿਹੜੇ ਕਮੇਗੀਆਂ ਇਹ ਗੱਲਾਂ ਕਰੀਆਂ ਨੇ ਇਹ ਵੀ ਇਹ ਸਾਡੀ ਨਾ ਨਹੀਂ ਦੇਖੋ ਉਹ ਉਹ ਲੌਜੀਕ ਨਾਲ ਕਹਿ ਰਹੀ ਹੈ ਦੇਖੋ ਪਹਿਲਾਂ ਲੱਗ ਰਿਹਾ ਸੀ ਉਹਨਾਂ ਦੀ ਸਹਿਮਤੀ ਨਾਲ ਹੋ ਰਿਹਾ ਹੈ ਇਟਸ ਗੁੱਡ ਚੰਗਾ ਬਿਲਕੁਲ ਚੰਗਾ ਠੀਕ ਆਇਆ ਬਹੁਤ ਦੂਰ ਵੀ ਨਹੀਂ ਹੈ ਸ਼ਹਿਰ ਤੋਂ ਬਹੁਤ ਅੰਦਰ ਵੀ ਨਹੀਂ ਹੈ ਇਸ ਚੀਜ਼ ਨੂੰ ਸਭ ਨੇ ਐਕਸੈਪਟ ਕਰ ਲਿਆ ਸੀ ਸਾਡੇ ਜਿਹੜੇ ਦੁਕਾਨਦਾਰ ਭਰਾ ਜਿਹੜੇ ਪਹਿਲਾਂ ਪ੍ਰੋਟੈਸਟ ਕਰਦੇ ਸੀ ਕਿ ਉੱਥੋਂ ਨਹੀਂ ਜਾਣਾ ਚਾਹੀਦਾ ਉਹਨਾਂ ਨੇ ਵੀ ਮੇਰੇ ਮੋਰਰਲੈਸ ਐਕਸੈਪਟ ਕਰ ਲਿਆ ਸੀ ਬਾਜ਼ਾਰ ਵਾਲਿਆਂ ਨੇ ਵੀ ਐਕਸੈਪਟ ਕਰ ਲਿਆ ਸੀ ਕਿ ਉਹਨਾਂ ਨੂੰ ਦੁਕਾਨਾਂ ਮਿਲ ਰਹੀਆਂ ਚਲੋ ਦੇਖੋ ਕਿਸੇ ਨੂੰ ਆਪਾਂ ਉਜਾੜਦੇ ਆ ਉਹਦਾ ਬੰਦੋਬਸਤ ਕਰਨਾ ਪੈਣਾ ਮਜਬੂਰੀ ਹੈ ਐਕਸਪੈਂਸ਼ਨ ਹੋਣੀ ਹੈ ਡਿਵੈਲਪਮੈਂਟ ਹੋਣੀ ਹੈ ਪਰ ਉਸੀ ਦਾ ਖਿਆਲ ਤਾਂ ਰੱਖਣਾ ਚਾਹੀਦਾ ਜੇ ਉਹਨਾਂ ਨੂੰ ਆਪੋ ਸੇ ਦੁਕਾਨਾਂ ਦੇਣੀਆਂ ਐ ਅੱਛੀ ਗੱਲ ਐ ਜੇ ਇਹਨਾਂ ਦਾ ਵੀ ਕੁਛ ਨਾ ਕੁਛ ਹੋ ਜੇ ਬੈਠ ਕੇ ਤਾਂ ਮੈਂ ਸਮਝਦਾ ਸਾਰਾ ਸਾਰੇ ਲੋਕ ਇਸੇ ਇਨਵੋਲ ਹੋ ਜੇ ਹੁਣ ਕਰ ਰਹੇ ਐ ਔਰ ਉਹਨਾਂ ਨੂੰ ਕਾਪੀ ਨਹੀਂ ਦੇ ਰਹੇ ਜਾਂ ਕੋਰਟ ਚ ਚੱਲ ਰਿਹਾ ਐ ਮਸਲੇ ਤਿੰਨ ਮਸਲੇ ਹੋਰ ਚੱਲ ਰਹੇ ਐ ਬੁਲਡੋਜ਼ ਕਰਨਗੇ ਜਾਂ ਟੈਂਡਰ ਵੀ ਕਰ ਦੇ ਸਰਕਾਰ ਕਰੋੜ ਦੌਰ ਕੋੜ ਲਾ ਕੇ ਫੇਰ ਉੱਥੇ ਸਟੇ ਹੋ ਜੇ ਉਹ ਚੰਗੀ ਗੱਲ ਐ ਕਿ ਅੱਜ ਬੈਠ ਕੇ ਪਹਿਲਾਂ ਆਪਾਂ ਇਸ ਨੂੰ ਨਿਜਦਾ ਨਿਪਟਾ ਲਈ ਉਹ ਚੰਗੀ ਗੱਲ ਸਰਕਾਰ ਨੂੰ ਇਹਦੇ ਕਲੀਅਰ ਕਰਨਾ ਚਾਹੀਦਾ ਨੇ ਜੀ ਬਟ ਬਣ ਰਿਹਾ ਹੈ ਜਾਂ ਨਹੀਂ ਬਣ ਰਿਹਾ ਕੋਈ ਰੋਲ ਹੈ ਕੰਮ ਕਰ ਦਿਓ ਸ਼ੁਰੂ ਹੋ ਰਿਹਾ ਕੰਡਰ ਹੋ ਗਿਆ ਚਲੋ ਉਹ ਨਾ ਹੋ ਜਾ ਉਹ ਵੀ ਆ ਅਸੀਂ ਆਪਣੇ ਸੌਂਸਾਂ ਦੇ ਮੁਤਾਬਕ ਸਾਰਾ ਕੁਝ ਦਾਦੇ ਦੀ ਕੰਡਰ ਉਹਨਾਂ ਨੇ ਕਮੇਟੀ ਨੇ ਕੱਲ ਸਵਾਲ ਉਠਾਏ ਆ ਉਹਨਾਂ ਦੇ ਜਵਾਬ ਦੇ ਦੇਣਾ ਚਾਹੀਦਾ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਵੀ ਆ ਸਾਡਾ ਹੈ ਇਹ ਵਕਫ ਬੋਰਡ ਦੀ ਜਗ੍ਹਾ ਸੀ ਇਹਨਾਂ ਨੇ ਪੈਸਾ ਨਹੀਂ ਭਰਿਆ ਸੀਗਾ ਇਹਨਾਂ ਸਾਨੂੰ ਵਕਫ ਬੋਰਡ ਨੇ ਹੁਣ ਐਡਮਿਸ਼ਨ ਦੇ ਨਾ ਕਰਤੀ ਐਡਮਿਸ਼ਨ ਨੇ ਵਰਡ ਕਰਤਾ ਜੀ ਅਸੀਂ ਕਾਨੂੰਨ ਮੁਤਾਬਕ ਇੰਦਾ ਸੀ ਕਮਜਾਲਿਆ ਫਿਰ ਵੀ ਭਾਵੇਂ ਲੋ ਤੁਸੀਂ ਅਗਲੇ ਕਬਜਾ ਤੋਂ ਨਾ ਵਾਸੀ ਫਿਰ ਵੀ ਉਸ ਦੀ ਗੁਰੂ ਘਰ ਦੀ ਜਿਹੜੀ ਗੋਲਕ ਹੈ ਉਸ ਦਾ ਵੇਖਣਾ ਪੈਣਾ ਹੈ ਉਹ ਜ਼ਰੂਰੀ ਹੈ ਕਟੋ-ਕਟੋ ਨਾਲ ਦੀ ਜਿਹੜੀ ਆਮਦਨ ਹੈ ਜਿੰਨੀ ਪਹਿਲਾਂ ਹੁੰਦੀ ਸੀ ਉਸ ਤੋਂ ਡਬਲ 4 10 ਜਿੱਥੇ ਸੈਟੀਸਫੈਕਸ਼ਨ ਹੋਵੇ ਉਹ ਗੁਰੂ ਘਰ ਦੀ ਆਮਦਨ ਚ ਗੋਲਕ ਚ ਪੈਸਾ ਪੈਣਾ ਚਾਹੀਦਾ ਇਸ ਵਾਰ ਸਾਡੇ ਦੀਆਂ ਦੁਕਾਨਾਂ ਤੋਂ ਜਾਂ ਕਿਸੇ ਵੀ ਉਸ ਤਰ੍ਹਾਂ ਦੀ ਐਕਟੀਵਿਟੀ ਉਹ ਤਾਂ ਮਿਨੀਮਮ ਹੈ ਵਿਪਾਜੀ ਤੁਸੀਂ ਅੱਜ ਇਹ ਮੁੱਦਾ ਚੱਕਿਆ ਹੈ ਹੋ ਜਿਹੜੀ ਕਮੇਟੀ ਨੇ ਮੁੱਦਾ ਚੱਕਿਆ ਕੱਲੋ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਕੀ ਹੁਣ ਤੁਸੀਂ ਉਹਨਾਂ ਨਾਲ ਖੜੋਗੇ ਨਹੀਂ ਮੈਂ ਤਾਂ ਦੇਖੋ ਜਿੱਥੇ ਤੱਕਾ ਹੁੰਦਾ ਹੋਵੇ ਜਿੱਥੇ ਮੈਂ ਉਹਦੇ ਨਾਲ ਖੜਾ ਜਿੱਥੇ ਇਹ ਸਰਕਾਰ ਚੰਗਾ ਕੰਮ ਕਰਦੀ ਹੈ ਮੈਂ ਉਸ ਨੂੰ ਵੀ ਐਪਰੀਸ਼ੀਏਟ ਕਰਦਾ ਮੇਰਾ ਇਹ ਨਹੀਂ ਕਿ ਹੈ ਵਿਰੋਧ ਹੀ ਆ ਕਿ ਜਿਵੇਂ ਅਸੀਂ ਵਿਰੋਧ ਹੀ ਕਰਨਾ ਹੈ ਨਾ ਜਿਹੜਾ ਕੰਮ ਚੰਗਾ ਕਰਨਗੇ ਅਸੀਂ ਕਹਾਂਗੇ ਬਹੁਤ ਅੱਛੀ ਗੱਲ ਹੈ ਚੰਗਾ ਕੰਮ ਕੀਤਾ ਕਦੀ ਵੀ ਤੁਸੀਂ ਡਿਵੈਲਪਮੈਂਟ ਦੇ ਕੰਮ ਕਹੋਗੇ ਆ ਕੀਤੇ ਹੈ ਮੈਂ ਕਹੂੰਗਾ ਹਾਂ ਚੰਗਾ ਕੀਤਾ ਪਰ ਇੱਥੇ ਬਹੁਤ ਸੋਚ ਵਿਚਾਰ ਨਹੀਂ ਕੀਤਾ ਇੱਥੇ ਇਹ ਠੀਕ ਹੋਇਆ ਮੈਰਿਟ ਤੇ ਮੈਰਿਟ ਤੇ ਕੋਈ ਬੁਲਾਵੇ ਕਮੇਟੀ ਬੁਲਾਵੇ ਕਰੇ ਗੱਲ ਕਰਾਂਗੇ ਜਿੱਥੇ ਲੱਗਿਆ ਵੀ ਕਮੇਟੀ ਵੀ ਐਵੇਂ ਧੱਕਾ ਕਰਦੀ ਹੈ ਹਨਾ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਰਹੀ ਉਹਦੇ ਚਰਚਾ ਨਾ ਫਿਰ ਉਹਨਾਂ ਨਾਲ ਵੀ ਬਹਿ ਕੇ ਇਸ ਕਰਾਂਗੇ ਨਾ ਫਰਾ ਪਏ ਨਾ ਕਰੀਏ ਆਪਾਂ ਕਰੂਗਾ ਤਾਂ ਕਮੇਟੀਆਂ ਦੇ ਹੀ ਮੁੱਦੇ ਨੇ ਜੀ ਉਹਨਾਂ ਨੂੰ ਇਹ ਚਾਹੀਦੀ ਸੀ ਹਾਂ ਮੈਨੂੰ ਇਹ ਇਤਰਾਜ਼ ਵੀ ਨਹੀਂ ਹੈਗਾ ਇੱਥੇ ਬੱਸ ਤਾਂ ਹਾਂ ਹੋ ਸਕਦਾ ਇਹ ਬੈਠ ਕੇ ਗੱਲ ਹੋ ਸਕਦੀ ਮੇਰੀ ਉਸ ਤਰ੍ਹਾਂ ਗੱਲ ਨਹੀਂ ਹੋਈ ਦੇ ਭਾਈ ਇਹ ਜੋ 46 ਕਨਾਲ 10 ਮਰਲੇ ਜਗਾ ਸੀ ਜਿਹੜੀ ਉਹ ਤੋਂ 18 ਕਨਾਲ 10 ਮਰਲੇ ਨਗਰ ਕਾਉਂਸਲ ਦੇ ਨਾਮ ਉਤਕੀ ਹੈ। ਉਹ ਠੀਕ ਹੈ ਫਿਰ ਤੁਸੀਂ 18 ਕਨਾਲ ਦੀ ਗੱਲ ਕਰ ਰਹੇ ਹੋ ਨਾ ਤੁਸੀਂ 46 ਤੇ ਕਿਵੇਂ ਕਬਜ਼ਾ ਕਰੋਗੇ? ਤੁਸੀਂ ਆਪ ਹੀ ਕਹਿ ਰਹੇ ਹੋ। ਤੁਸੀਂ ਜਿਹੜੀ ਬਾਕੀ 28 ਰਹਿ ਗਈ ਉਸ ਤੇ ਵੀ ਕਬਜ਼ਾ ਕਰ ਲਿਆ। ਔਰ ਤੁਸੀਂ ਵਾਹ ਵੀ ਨਹੀਂ ਰਹੇ ਕਿ ਸਾਡੇ ਕੋਲ ਕਬਜ਼ਾ ਵਰੰਟ ਹੈ। ਇਹ ਤਾਂ ਬਿਲਕੁਲ ਤੱਕਾ ਹੈ। ਇੰਨੀ ਜ਼ਿਆਦਾ ਤੁਸੀਂ ਤੇਜ਼ੀ ਕਿਉਂ ਵਾਹ ਰਹੇ ਹੋ? ਮਤਲਬ ਰਹਿਣਾ ਤਾਂ ਆਪਾਂ ਇੱਥੇ ਹੀ ਆ ਇਹਨਾਂ ਲੋਕਾਂ ਕੋਲ ਹੀ ਜਾਣਾ ਕੱਲ ਨੂੰ। ਕਿਉਂ ਪਾਰਟੀ ਬੰਦਿਓ? ਇੰਨੀ ਕੀ ਗੱਲ ਹੈ? ਉਹਨਾਂ ਨੂੰ ਫੀਲ ਹੋਊਗਾ ਕਿ ਸਾਡੇ ਨਾਲ ਧੱਕਾ ਕਰ ਰਹੇ ਹੋ ਇਹ ਨਹੀਂ ਨਾ ਹੋਣਾ ਚਾਹੀਦਾ ਕਿਸੇ ਨੂੰ ਵੀ ਕਿਸੇ ਕਮਿਊਨਿਟੀ ਨੂੰ ਕਿਸੇ ਬਰਾਦਰੀ ਨੂੰ ਤੁਸੀਂ ਤਾਂ ਸਭ ਨੇ ਸਭ ਨੇ ਤੁਹਾਨੂੰ ਵੋਟਾਂ ਪਾਈਆਂ ਆਪਾਂ ਇਸ ਉਸ ਦੇਸ਼ ਰਹ ਰਹੇ ਹਾਂ ਜਿੱਥੇ ਹਰ 20 30 40 ਕਿਲੋਮੀਟਰ ਬੋਲੀ ਬਦਲਦੀ ਹੈ ਧਰਮ ਆਪਣੇ ਅਲੱਗ-ਅਲੱਗ ਹੈ ਆਪਣੇ ਕਾਸਟ ਅਲੱਗ-ਅਲੱਗ ਹੈ ਫਿਰ ਵੀ ਆਪਾਂ ਸਾਰਾ ਸਮੋਇਆ ਹੋਇਆ ਗੁਲਦਸਤਾਂ ਦੀ ਤਰ੍ਹਾਂ ਕਿਸੇ ਨੂੰ ਫੀਲ ਹੀ ਨਹੀਂ ਹੋਣਾ ਚਾਹੀਦਾ ਕਿ ਸਾਡੇ ਨਾਲ ਕੋਈ ਵਿਤਕਰਾ ਹੋ ਰਿਹਾ ਤੇ ਡਿਊਟੀ ਬਣਦੀ ਹੈ ਸਰਕਾਰ ਦੀ ਇਹ ਸਵਾਲ ਉਹਨਾਂ ਨੇ ਉਠਾਏ ਅੱਜ ਜਿਹੜੀ ਜਿੰਮੀ ਚੋਨਾ ਦੇ ਵਿੱਚ 10000 ਵੋਟਾਂ ਨਾਲ ਜਿੱਤੇ ਨੇ ਤੇ ਤੁਹਾਡੀ ਪਾਰਟੀ ਦਾ ਸੈਕਿੰਡ ਨੰਬਰ ਤੇ ਰਿਹਾ ਕੀ ਲੰਬੇ ਉਹ ਕੀ ਹਾਰ ਦੇ ਕਾਰਨ ਕੀ ਬਣੇ ਹਾਰ ਦੇ ਕਾਰਨ ਦੇਖੋ ਬਾਈ ਇਲੈਕਸ਼ਨ ਸੀ ਔਰ ਜਿਸ ਤਰ੍ਹਾਂ ਉਸ ਤਰ੍ਹਾਂ ਉਸ ਦਿਨ ਧਾਂਦਲੀ ਹੋਈ ਹੈ ਸਭ ਸਾਹਮਣੇ ਇੱਕ ਵੀਡੀਓ ਹੈ ਜਿਸ ਤਰ੍ਹਾਂ ਰਾਸ਼ਨ ਵੰਡਿਆ ਗਿਆ ਜਿਸ ਤਰ੍ਹਾਂ ਸੂਟ ਵੰਡੇਗੇ ਜਿਸ ਤਰ੍ਹਾਂ ਪੈਸਾ ਵੰਡਿਆ ਗਿਆ ਜਿਸ ਤਰ੍ਹਾਂ ਇੱਕ ਸਹਿਮ ਦਾ ਮਾਹੌਲ ਬਣਿਆ ਤਾਂ ਹੀ ਕੰਜੈਪਸ਼ਨ ਪੋਲਿੰਗ ਹੋਈ ਹੈ ਉੱਥੋਂ ਇਹ ਲੱਗ ਰਿਹਾ ਸੀ ਕਿ ਇਹ ਜਿੱਤਣਗੇ ਰਾਈਟ ਔਰ ਮਤਲਬ ਸਰਕਾਰ ਜਿੱਤ ਤਾਂ ਗਈ ਪਰ ਜਿਹੜੀ ਅਸੂਲਾਂ ਤੇ ਜਿਹੜੀ ਸੋਚਣਾ ਲਾਈ ਸੀ ਇਸ ਚੀਜ਼ ਦੇ ਤਾਂ ਹਮੇਸ਼ਾ ਹੀ ਸਰਕਾਰ ਖਿਲਾਫ ਹੁੰਦੀ ਸੀ ਫ੍ਰੀ ਬੀਜ ਦੇ ਵੀ ਉਹ ਭਗਵੰਤ ਮਾਨ ਸਾਹਿਬ ਤੁਸੀਂ ਸੁਣਦੇ ਸੀ ਅਰੇ ਭਈਆ ਆਓ ਇਹਨਾਂ ਤੋਂ ਲਓ ਫਿਰ ਇਹਨਾਂ ਨੂੰ ਹਾਂ ਐ ਕਰੂਗਿਆ ਸਾਹਿਬ ਜੇ ਕਰਤਾ ਹੁੰਦਾ ਸੀ ਪ੍ਰਭਗਵੰਤ ਮਾਨ ਸਾਹਿਬ ਹੈ ਵੀ ਲੈ ਲਓ ਅੰਦਰ ਕਰ ਦਿਓ ਬਿਲਕੁਲ ਇਸ ਚੀਜ਼ ਦੇ ਖਿਲਾਫ ਸੀ ਔਰ ਤੁਸੀਂ ਆਪਾ ਜਾਣਦੇ ਆ 93 92 ਸੀਟਾਂ ਇਹਨਾਂ ਦੀਆਂ ਆਈਆਂ ਸੀ ਇਹਨਾਂ ਨੂੰ ਕੋਈ ਸੂਟ ਵੰਡ ਕੇ ਆਈਆਂ ਸੀ ਜਾਂ ਇਹਨਾਂ ਨੇ ਕੋਈ ਰਾਸ਼ਨ ਵੰਡਿਆ ਸੀ ਉਹ ਸੋਚ ਨੂੰ ਵੋਟਾਂ ਪਈਆਂ ਸੀ ਇਸ ਦਾ ਮਤਲਬ ਉਹ ਸੋਚ ਲੋ ਨਹੀਂ ਹੈ ਹੁਣ ਸੂਟ ਵੰਡ ਕੇ ਡਰਾ ਕੇ ਐਡਮਿਨਿਸਟ੍ਰੇਸ਼ਨ ਲਗਾ ਕੇ ਕਮਿਸ਼ਨਰ ਬਦਲ ਕੇ ਮਤਲਬ ਜਿੰਨੇ ਇੰਡਸਟਰੀਲਿਸ ਸੀਗੇ ਉਹਨਾਂ ਕੋਲ ਅਫਸਰ ਭੇਜ ਕੇ ਬਾਹਮ ਰੋੜ ਕੇ ਵੋਟਾਂ ਲੈਣ ਵਾਲਾ ਕੰਮ ਚੱਲ ਪਿਆ ਇਹ ਆਪਾਂ ਵੇਖ ਰਹੇ ਹਾਂ ਇੱਕ ਸਹਿਮ ਦਾ ਮਾਹੌਲ ਪਾਵੇਂ ਪੰਜਾਬ ਦੀ ਗੱਲ ਕਰੀਏ ਇਲੈਕਸ਼ਨ ਦੀ ਗੱਲ ਕਰੀਏ ਮੈਂ ਸੁਨਾਮ ਦੀ ਵੀ ਕਿ ਗੱਲ ਇਹ ਰਹੀ ਹੈ ਪਿਛਲੇ ਦਿਨਾਂ ਚ ਕਿ ਥੋੜਾ ਥੋੜਾ ਲੋਕ ਸੋਚੀ ਕਰਦੇ ਮੰਤਰੀ ਨੂੰ ਕਿ ਗੁੱਸਾ ਹੀ ਨਾ ਆ ਜਾਵੇ ਸਾਹ ਹੋ ਜਾ ਸਵਾਲ ਪੁੱਛੋ ਉਹਨੂੰ ਤਾਂ ਛੱਡੋ ਇਹਨਾਂ ਦੇ ਜਿਹੜੇ ਅਮਰ ਅਖਬਾਰ ਐਂਟਰੀ ਉਹਨਾਂ ਤੱਕ ਵੀ ਇਹ ਜੀ ਕੋਈ ਗੱਲ ਨਾ ਚਲੀ ਜਾਵੇ ਸ਼ਿਕਾਇਤ ਹੀ ਨਾ ਕਰਦੇ ਕਿਉਂਕਿ ਆਪਾਂ ਲੋਕ ਥੋੜਾ ਜਿਹਾ ਉਹ ਚੀਜ਼ ਵੇਖਦੇ ਆ ਤੇ ਮਤਲਬ ਉਹੋ ਇਹ ਸਹਿਨ ਦੇ ਮੌਲ ਨਾਲ ਹੀ ਪੋਲਿੰਗ ਕੱਟ ਹੋਈ ਹੈ ਲੋਕ ਜਿਹੜੇ ਸੀ ਉਹ ਨਿਕਲੇ ਹੀ ਨਹੀਂ ਚਲੇ ਜਾਂਦੇ ਸੀ ਜੀ ਬਾਈ ਕਿਤੇ ਕਾਂਗਰਸ ਦੀ ਉੱਥੇ ਫੁੱਟ ਵੀ ਪ੍ਰਧਾਨ ਨੂੰ ਅਮਨਿੰਦਰ ਸਿੰਘ ਰਾਜਵਿੰਦ ਨੂੰ ਸਾਈਡ ਤੇ ਲਾਈਵ ਤੇ ਕਰਨਾਂਗੇ ਇਹ ਵੀ ਕਾਰਨ ਰਿਹਾ ਹਾਂ ਹਾਂ ਇਹ ਵੀ ਇਹ ਵੀ ਇੱਕ ਕਾਰਨ ਮੈਂ ਦੇਖੋ ਮੰਨ ਕਰ ਨਹੀਂ ਹਾਂ ਆਫਟਰ ਹਰ ਇੱਕ ਵਰਕਰ ਨੂੰ ਵੀ ਚੰਗਾ ਲੱਗਦਾ ਹੈ ਸਾਡੀ ਸਾਰੀ ਟੀਮ ਆਈ ਹੋਈ ਹੈ ਸਾਡੀ ਪਾਰਟੀ ਕੱਟੀ ਹੈ ਸਾਡਾ ਪ੍ਰਧਾਨ ਵੀ ਆਉਂਦੇ ਸਾਡਾ ਸੀਐਲਪੀ ਲੀਡਰ ਵੀ ਹੈ ਸਾਰੇ ਸਭ ਤੇ ਆਪਣੇ ਕੰਟੈਕਟਸ ਹੁੰਦੇ ਆ ਸਭ ਦੇ ਹੁੰਦੇ ਆ ਅਜ ਮੌਜੂਦਾ ਐਮਪੀ ਅਮਰਿੰਦਰ ਮੌਜੂਦਾ ਐਮਪੀ ਵੀ ਐ ਅਬ ਅਮਰਿੰਦਰ ਸਿੰਘ ਰਾਜਾ ਵੜਿੰਗ ਜੇ 10 20 50 100 ਘਰਾਂ ਚ ਜਾਇਆਂ ਚਾਪੀਆਂ ਅਰ ਐਸੀ ਕਿਤਾ ਨਹੀਂ ਗੱਲ ਲੋਕ ਉਹਨਾਂ ਦਾ ਉਹ ਨਾ ਕਰਨ ਸਰਪ੍ਰਤਾਪ ਸਿੰਘ ਬਾਜਵਾ ਜੇ 10 20 50 ਘਰਾਂ ਚ ਕੋਈ ਲੈ ਜੇ ਰਿਸ਼ਤੇਦਾਰਾਂ ਦੇ ਅਗਲਾ ਬਾਜਵਾ ਸਾਹਿਬ ਆ ਰਹੇ ਆ ਰਾਜਾ ਵੜਿੰਗ ਜੀ ਆ ਰਹੇ ਆ ਚੰਨੀ ਜੀ ਆ ਰਹੇ ਆ ਹੋਰ ਸਾਡੇ ਲੀਡਰ ਆ ਰਹੇ ਆ ਵਿਜੇਂਦਰ ਸਿੰਘਲਾ ਜੀ ਆ ਰਹੇ ਆ ਤੇ ਅਗਲਾ ਕੁਛ ਨਾ ਕੁਝ ਬਹੁਤ ਅਸਰ ਪੈਂਦਾ ਹੈ ਵੀ ਠੀਕ ਹੈ ਤਾਂ ਸਰਕਾਰ ਨਾਲ 1.5 ਸਾਲਾਂ ਪੰਜ ਸਾਲਾਂ ਵਾਲਿਆਂ ਨਾਲ ਦੋਸਤੀ ਕਰੋ ਕਮਨ ਨਾਲ ਜੁੜੇ ਹੋਏ ਆਪਾਂ 27 ਜੀਰਾ ਜੀਰਾ ਪ੍ਰਧਾਨ ਜੀ ਆਏ ਨੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਆਪ ਦੇ ਵਿੱਚ ਆਏ ਨੇ ਕੀ ਜਾਨਾ ਚਾਹੁੰਦੇ ਹੋ ਜੀਰਾ ਸਾਹਿਬ ਆਏ ਹੈ ਹਾਂ ਇਥੋ ਸਵਾਲ ਤੁਹਾਡਾ ਠੀਕ ਹੈ ਮੈਂ ਇਸ ਬਾਰੇ ਕਨਸਰਨ ਸੀਗਾ ਮੈਂ ਜੇ ਭੁੱਲਦਾ ਨਾ ਹੋਵਾਂ ਮੈਨੂੰ ਕਰੈਕਟ ਕਰਿਆ ਜੇ ਅਈਓ ਆਮਨ ਅਰੋੜਾ ਜਿਹੜੇ ਕੱਲ ਉਹਨਾਂ ਨੂੰ ਜੁਆਇਨ ਕਰਾ ਕੇ ਆਏ ਹੈ ਇਹਨਾਂ ਨੇ ਸ਼ਾਇਦ 3 ਸਾਲ ਪਹਿਲਾਂ ਜਾਂ ਸਿਆ ਚਾਰ ਪੰਜ ਸਾਲ ਪਹਿਲੇ ਜੋ ਐਮਐਲਏ ਸੀ ਅਮਨ ਅਰੋੜਾ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਾਂ ਕਮੇਟੀ ਦੇ ਵਿੱਚ ਬੈਠ ਕੇ ਕਿਹਾ ਸੀ ਕਿ ਇੱਥੇ ਇੰਨੀ ਕਰਪਸ਼ਨ ਹੈ 17 ਕਰੋੜ 70 ਲੱਖ 9000 ਰੁਪਏ ਨੇ ਸਾਲਾਂ ਚ ਆਇਆ ਮੈਂ ਜਿਹੜੀ ਲੋਕਲ ਬਾਡੀਜ਼ ਦੀ ਇੱਕ ਕਮੇਟੀ ਆਉਂਦਾ ਮੈਂਬਰ ਆ ਮੈਂ ਸਾਰੀਆਂ ਫਾਈਲਾਂ ਮੰਗਾ ਲਈਆਂ ਸੜਕਾਂ 'ਚ ਇੱਥੇ ਪੂਰਾ ਕਪਲਾ ਹੋ ਰਿਹਾ ਹੈ, ਸਕੈਮ ਹੋ ਰਿਹਾ ਹੈ। ਅਗਰ왈 ਚੌਂਕ ਤੋਂ ਲੈ ਕੇ ਜੀ ਹੰਜੀ ਸ਼ਿਵ ਨਿਕੇਤਨ ਤੱਕ ਉੱਥੋਂ ਤੱਕ ਸਾੜਾ ਕੋਈ ਉਹ ਅਗਲੇ ਨਬਾ ਵਾਲੇ ਬੋ ਮੋੜ ਤੱਕ ਕੋਈ ਹੋ ਇੱਕ ਇੱਕ ਸੜਕ ਹੈ, ਚਾਰ-ਚਾਰ ਟੈਂਡਰ ਆ ਮੈਂ ਇਹ ਜਾਂ ਨਹੀਂ ਹੁੰਦਣਾ ਇੱਥੇ ਕਪਲਾ ਹੋਇਆ। ਕੁਝ ਦਿਨਾਂ 'ਚ ਇਹਨੂੰ ਜਾਗਰ ਕਰੂੰਗਾ। ਇਹ ਸਾਰੇ ਇਲਜ਼ਾਮ ਲੱਗੇ। ਪਰ ਇਹ ਵੀ ਪਤਾ ਕਿ ਸ਼ਾਇਦ 3 ਸਾਲ ਪਹਿਲਾਂ ਵਿਜੀਲੈਂਸ ਦਾ ਵੀ ਕੇਸ ਹੋਇਆ। ਉਹਦੇ 'ਚ ਕੁਝ ਦਿਨ ਅ ਗੀਰਾ ਜੀ ਸ਼ਾਇਦ ਅਰੈਸਟ ਵੀ ਹੋਏ। ਤੇ ਉਹ ਵੀ ਸਾਰੀ ਗੱਲ ਸਾਹਮਣੇ ਆ। ਰਾਈਟ ਮੈਂ ਜਿਹੜੀ ਗੱਲ ਪਹਿਲਾਂ ਕਹਿ ਰਿਹਾ ਸੀ ਸਹਿਮ ਦਾ ਮਾਹੌਲ ਡਰ ਦਾ ਮਾਹੌਲ ਬਾਹਮ ਰੋੜ ਕੇ ਕਿਸੇ ਨੂੰ ਆਪ ਦੇ ਨਾਲ ਕਰਨਾ ਇਹਦੇ ਚ ਉਹ ਗੱਲ ਵੱਧ ਲੱਗ ਰਹੀ ਹੈ ਜੇ ਮੈਂ ਜਿਹੜੀ ਗੱਲ ਕਹੀ ਹੈ ਮੇਰੇ ਕੋਲ ਵੀਡੀਓ ਵੀ ਹੈ ਮੈਂ ਇੱਕ ਆ ਵੀਡੀਓ ਵੀ ਹੈ ਮੇਰੇ ਕੋਲ ਆ ਅਮਨ ਅਰੋਰਾ ਦੀ ਇਹਨੂੰ ਆਪਸ ਵਿੱਚ ਸਮਝੌਤਾ ਕਰਕੇ ਇਹਨੂੰ ਸੁਧਾਰਨਾ ਹੋਣਾ ਨਹੀਂ ਐਨ ਉਹ ਪਾਣੀ ਸਰਪੇ ਉੱਪਰ ਹੀ ਡੱਪ ਜੇ ਮੇਰੇ ਕੋਲ ਤੇ ਕਿੰਨਾ ਵੀ ਇਹ ਵੀਡੀਓ ਦੱਬੀ ਲੈਣਾ ਪਾਣੀ ਸਰਪੇ ਉੱਪਰ ਹੀ ਡੱਪ ਜੇ ਮੇਰੇ ਕੋਲ ਉਹਨਾਂ ਦਾ ਇਕਰਾਰ ਲੋਕਲ ਬਾਡੀ ਵਾਲੀ ਦਾ ਸਨਾਪ ਕਮੇਟੀ ਦੇ ਵਿੱਚ ਪਿਛਲੇ 55 ਸਾਲਾਂ ਦੇ ਵਿੱਚ ਕਿੰਨਾ ਪੈਸਾ ਆਇਆ ਤੇ ਕਿੰਨਾ ਲੱਗਿਆ ਸੋ ਇਹ 4 ਸਾਲ ਪੁਰਾਣੀ ਵੀਡੀਓ ਹੈ ਮੈਨੂੰ ਤਾਂ ਕੁਝ ਦਿਨ ਤੋਂ ਪਤਾ ਲੱਗ ਰਿਹਾ ਸੀ ਵੀ ਸ਼ਾਇਦ ਇਹ ਅਮਨ ਰੋੜਾ ਜੀ ਜਾਣਗੇ ਘਰ ਤੇ ਉਹਨਾਂ ਨੂੰ ਟੰਕੇ ਆਣਗੇ ਜਿਵੇਂ ਉਹ ਕਹਿ ਰਹੇ ਸੀ ਪਰ ਮੈਨੂੰ ਨਹੀਂ ਸੀ ਪਤਾ ਜੱਫੀਆਂ ਪਾਣ ਗਏ ਜਗੇ ਔਰ ਉੱਥੇ ਜਾ ਕੇ ਕਹਿਣਾ ਕਿ ਗੀਰਾ ਜੀ ਨੇ ਬੜੀ ਨਿਸ਼ਕਾਮ ਸੇਵਾ ਕੀਤੀ ਹੈ ਬਹੁਤ ਇਹਨਾਂ ਦਾ ਐਕਸਪੀਰੀਅੰਸ ਹੈ ਜੋ ਇਹਨਾਂ ਦਾ ਐਕਸਪੀਰੀਅੰਸ ਹੈ ਉਹ ਸਾਨੂੰ ਪਾਰਟੀ ਨੂੰ ਫਾਇਦਾ ਹੋਏਗਾ ਦੇਖੋ ਤੁਹਾਨੂੰ ਫਾਇਦਾ ਹੋਏਗਾ ਵੀ ਹਾਂ ਔਰ ਗੀਰਾ ਜੀ ਵੀ ਮੈਂ ਸਤਿਕਾਰ ਕਰਦਾ ਉਹਨਾਂ ਦਾ ਸ਼ਰੀਫਾ ਪਰਿਵਾਰ ਹੈ ਚੰਗਾ ਪਰਿਵਾਰ ਹੈ ਸਾਡੇ ਸੁਨਾਮ ਦਾ ਬੜੀ ਉਹਨਾਂ ਦੀ ਇੱਜ਼ਤ ਹੈ ਮੈਂ ਉਸ ਗੱਲ ਨਹੀਂ ਕਹਿ ਰਿਹਾ ਪਰਗੀਰਾ ਜੀ ਔਰ ਉਹਨਾਂ ਦੇ ਬੇਟਾ ਨੇ ਬਾਅਦ ਚ ਭੁੱਲਿਆ ਕੋ ਮੈਂ ਪਾਰਟੀਆਂ ਤੋਂ ਉੱਤੇ ਹੋ ਕੇ ਕੀ ਉਹ ਸੁਖਦੇਵ ਸਿੰਘ ਢੀਂਸਾ ਨੂੰ ਭੁੱਲ ਸਕਦੇ ਆ ਕੀ ਉਹ ਪ੍ਰਵਿੰਦਰ ਸਿੰਘ ਢੀਂਸਾ ਦੇ ਕੀਤੇ ਕੰਮਾਂ ਨੂੰ ਜਾਂ ਜੋ ਉਹਨਾਂ ਵਾਸਤੇ ਸਟੈਂਡ ਲਿਆ ਉਹਨੂੰ ਬਿਲਕੁਲ ਨਕਾਰ ਦੇਣਗੇ ਅੱਜ ਕਹਿਣਾ ਜੀ ਅਕਾਲੀ ਦਲ ਇਹ ਹੋ ਗਿਆ ਅਰੇ ਭਈਆ ਹੁੰਦਿਆ ਰਹਿੰਦੀਆਂ ਪਾਰਟੀਆਂ ਹੁੰਦਾ ਰਹਿੰਦਾ ਫਿਰ ਵੀ ਤੁਸੀਂ ਮਾੜੇ ਸੀ ਚੰਗੇ ਸੀ ਪਾਰਟੀਆਂ ਤੁਹਾਡੇ ਨਾਲ ਖੜੀਆਂ ਹਨ ਨਾ ਲੀਡਰ ਤੁਹਾਡੇ ਨਾਲ ਖੜੇ ਨਾ ਤੁਸੀਂ ਮਾੜੇ ਸੀ ਚੰਗੇ ਸੀ ਬੇਤਰਤੀ ਸੀਗਾ ਤੁਹਾਡੇ ਤੇ ਮਤਾ ਪੈ ਰਿਆ ਸੀ ਅਗਲੇ ਨੇ ਸਟੈਂਡ ਲੈ ਕੇ ਮੈਂਬਰਾਂ ਨੂੰ ਇੱਧਰ ਉੱਧਰ ਕੀਤਾ ਨਾ ਅੱਜ ਤੁਸੀਂ ਸਿਰਫ ਸਿਰਫ ਆਪਣਾ ਬਿਜ਼ੀਲੈਂਸ ਦਾ ਕੇਸ ਸ਼ਾਇਦ ਠੀਕ ਕਰਾਂ ਪਿੱਛੇ ਡਰ ਲੱਗਦਾ ਡਰ ਲੱਗਦਾ ਇੱਕ ਖਾਸ ਕਰਕੇ ਆਪਣੇ ਮੰਡੀਆਂ ਦੇ ਲੋਕ ਹੈ ਪਿੰਡ ਵਾਲਾ ਹੋਊਗਾ ਅਗਲਾ ਕਹਿੰਦਾ ਯਾ ਠੀਕ ਹੈ 2 ਮਹੀਨੇ ਲਾ ਆਵਾਂਗੇ ਮੈਂ ਠੀਕ ਆ ਯਾਪਾ ਕਹਿੰਨੇ ਯਾਰ ਨਹੀਂ ਵੀ ਆਪਾਂ ਉਸ ਚੱਕਰ ਦੀ ਮੈਂ ਨਾ ਕੁਝ ਮਰਜ਼ੀ ਕਰਾ ਲਵਾਂ ਮੈਂ ਉਹ ਠੀਕ ਆ ਉਹਨਾਂ ਦਾ ਡਿਸੀਜ ਆ ਪਰ ਮੈਂ ਅਮਨ अरोड़ा ਤੇ ਮੇਰਾ ਸਵਾਲ ਹੈ ਮੁੰਡਾ ਤੇ ਭਗਵਾਨ ਦਾ ਸਰੋੜਾ ਜੀ ਦਾ ਬੌਜੀ ਦਾ ਹੈ ਠੀਕ ਹੈ ਪਰ ਮੈਂ ਜਿੰਨਾ ਜਾਣਦਾ ਮੈਂ ਤੁਹਾਡੇ ਨਾਲ ਵੀ ਕਹੂੰਗਾ ਤੁਸੀਂ ਵੀ ਰਾਜਨੀਤੀ ਉਦੋਂ ਚਲੋ ਘੱਟ ਪਤਾ ਹੋਣਾ ਵੱਧ ਪਤਾ ਹੋਣਾ ਬਾਹੂ ਭਗਵਾਨ ਦਾ ਸਰੋੜਾ ਜੀ 92 ਤੋਂ 97 ਦੋ ਰਹੇ ਔਰ 97 ਤੋਂ ਬਾਅਦ ਵੀ ਰਹੇ ਜਦੋਂ ਸਰਕਾਰ ਬਣੀ ਸੀ ਸਰਤਾਬ ਬਿਨ ਸਿੰਘ ਜੀ ਦੀ ਉਹਨਾਂ ਨੇ ਉਦੋਂ ਕੰਮ ਕੀਤੇ ਉਦੋਂ ਮੈਜੋਰਟੀ ਪਿੰਡਾਂ ਦੇ ਸਰਪੰਚ ਅਕਾਲੀ ਸੀਗੇ ਔਰ ਉਹ ਨਾਲ ਹੱਥੇ ਚ ਕਲਮ ਸੀ ਗਰੰਟਾਂ ਆਂਦੀਆਂ ਸੀ ਐਮਐਲਏ ਦੇ ਥਰੂ ਫਿਰ ਮੰਤਰੀ ਵੀ ਬਣੇ ਬਹੁਤ ਗਰੰਟਾਂ ਆਈਆਂ ਉਹ ਬਿਲਕੁਲ ਸਾਰਿਆਂ ਨੂੰ ਕਹਿੰਦੇ ਸੀ ਉਪਰਾ ਮੇਰੇ ਕੋਲ ਕਲਮ ਹੈ ਫਾਇਦਾ ਲੈ ਲਓ ਪਿੰਡ ਦੀਆਂ ਸੜਕਾਂ ਬਣਵਾ ਲਓ ਪਿੰਡ ਦੇ ਕੰਮ ਲੈ ਲਓ ਬਿਲਕੁਲ ਮੈਂ ਤੁਹਾਨੂੰ ਨਹੀਂ ਕਹਿੰਦਾ ਵੀ ਕਾਂਗਰਸ ਪਾਰਟੀ ਜੁਆਇਨ ਕਰੋ ਬਿਲਕੁਲ ਨਹੀਂ ਤੁਸੀਂ ਆਪਣੀ ਪਾਰਟੀ 'ਚ ਖੜੋ ਔਰ ਹੌਲੀ-ਹੌਲੀ ਵੇਖਿਆ ਪਿਆਰ ਨਾਲ ਹੀ ਲੋਕ ਆ ਗਏ ਅਮਨ ਰੋੜੇ ਤਾਂ ਹੋਦੀ ਇੱਕ ਕੁਆਲਟੀ ਵੀ ਨਹੀਂ ਬਹੁਤ ਭਗਵਾਨ ਦਾ ਸੜੋੜਾ ਕਰੀ ਇਹ ਤਾਂ ਕਹਿੰਦੇ ਪਹਿਲਾਂ ਮੈਂ ਪਰਣਾ ਪਾਵਾਂ ਫਿਰ ਉਹਨੂੰ ਜੋੜਦੀ ਬੰਨਣਾ ਫਿਰ ਜਾ ਕੇ ਕਰਕੇ ਫਿਰ ਇਹਨਾਂ ਨੂੰ ਲਿਆਵਾਂ ਅਮਨ ਰੋੜਾ ਐ ਬੰਦੇ ਨਹੀਂ ਖੜਦੇ ਖੜ ਜਾਣਗੇ ਮਜਬੂਰੀ 'ਚ ਮਜਬੂਰੀਆਂ ਹੋ ਸਕਦੀਆਂ ਖੜ ਜਾਣਗੇ ਤੇ ਜਿਵੇਂ ਜਿਵੇਂ ਟਾਈਮ ਲੇਟ ਆਣਾ ਹੈ ਨਾ ਤੈਨੂੰ ਭਰਾ ਕਾਰ 'ਚ ਬਿਠਾਉਣ ਵਾਲਾ ਬੰਦਾ ਨਹੀਂ ਮਿਲਣਾ ਮੇਰੀ ਗੱਲ ਯਾਦ ਰੱਖੀ ਗੱਡੀ 'ਚ ਤੇਰੇ ਭੱਜਣਗੇ ਉਤਰੋ ਉਤਰ ਕੇ ਲੱਭਣਾ ਨਹੀਂ ਬੰਦਾ ਕਿਹੜਾ ਗੱਡੀ 'ਚ ਬਿਠਾ ਅੱਜ ਆ ਦੇ ਇੱਕ ਦੋ ਅਮਰ ਅਕਬਰ ਇਤਿਹਾਸਿਕ ਵਰਗੇ ਰਹਿ ਜਾਣ ਜਿਨ੍ਹਾਂ ਨੇ ਹਸਾਬ-ਤਾਬ ਸਾਰੇ ਕੀਤੇ ਹੋਏ ਆ ਉਹ ਵੀ ਬੜੀਆਂ ਗੱਲਾਂ ਆ ਰਹੀਆਂ ਚਲੋ ਆਪਾਂ ਉਹਨਾਂ ਦੇ ਬਾਅਦ ਚ ਕਰਾਂਗੇ ਗੱਲ ਕੀ ਹਸਾਬ-ਤਾਬ ਹੈ ਚਲੋ ਸੋ ਇਸ ਵਾਸਤੇ ਮੈਂ ਇਸ ਤੇ ਵੀ ਗੱਲ ਕਰਨਾ ਚਾਹੁੰਦਾ ਸੀ ਅੱਜ